ਦੋਸਤੋ, ਸੋਹਨ ਨਾਂ ਦਾ ਇੱਕ ਬੰਦਾ ਸੋਸ਼ਲ ਵਰਕਰ ਦਾ ਕੰਮ ਕਰਦਾ ਸੀ। ਉਸ ਕੋਲੇ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਤਾਂ ਕਰਕੇ ਉਹ ਸਮਾਜ ਸੇਵਾ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਆਪਦੇ ਪੈਸੇ ਉਹ ਸਮਾਜ ਸੇਵਾ ਤੇ ਖਰਚ ਕਰੇ। ਤਾਂ ਕਰਕੇ ਉਸਨੇ ਆਪਦਾ ਨੰਬਰ ਥਾਂ ਥਾਂ ਤੇ ਵੰਡ ਰੱਖਿਆ ਸੀ, ਤਾਂ ਕਿ ਕਿਸੇ ਨੂੰ ਵੀ ਕੋਈ ਵੀ ਲੋੜ ਹੋਵੇ ਜਾਂ ਕੋਈ ਜ਼ਰੂਰਤਮੰਦ ਹੋਵੇ ਤਾਂ ਉਸ ਨਾਲ ਕੰਟੈਕਟ ਕਰ ਸਕੇ। ਤਾਂ ਫਿਰ ਇੱਕ ਦਿਨ ਉਹ ਆਪਦੇ ਆਫਿਸ 'ਚ ਬੈਠਾ ਹੁੰਦਾ ਹੈ, ਤਾਂ ਉਸ ਨੂੰ ਇੱਕ ਔਰਤ ਦਾ ਫੋਨ ਆਉਂਦਾ ਹੈ, ਜਿਹੜੀ ਕਿ ਉਸ ਨੂੰ ਨੀਲਮ ਨਾਂ ਦੀ ਕੁੜੀ ਦੇ ਬਾਰੇ ਦੱਸਦੀ ਹੈ। ਉਹ ਉਸ ਨੂੰ ਦੱਸਦੀ ਹੈ ਕਿ ਇੱਥੇ ਇੱਕ ਨੀਲਮ ਨਾਂ ਦੀ ਕੁੜੀ ਹੈ, ਜਿਹੜੀ ਕਿ ਇਸ ਘਰ ਵਿੱਚ ਰਹਿੰਦੀ ਹੈ ਤੇ ਇੱਥੇ ਕੰਮ ਕਰਦੀ ਹੈ। ਉਸ ਨੂੰ ਆਪਦੇ ਘਰ ਤੋਂ ਆਏ ਸੋਲਾਂ ਸਾਲ ਹੋ ਚੁੱਕੇ ਹੈ। ਉਹ ਚਾਹੁੰਦੀ ਹੈ ਕਿ ਉਹ ਆਪਦੇ ਘਰਦਿਆਂ ਨਾਲ ਮਿਲੇ। ਤਾਂ ਫਿਰ ਜਿਵੇਂ ਸੋਹਨ ਨੇ ਇਹ ਗੱਲ ਸੁਣੀ ਸੀ, ਤਾਂ ਫਿਰ ਉਹ ਉਸ ਕੋਲੇ ਨੀਲਮ ਦੇ ਘਰ ਦਾ ਐਡਰੈਸ ਲੈਂਦਾ ਹੈ। ਐਸੇ ਤਰ੍ਹਾਂ ਨੀਲਮ ਜਲੰਧਰ ਦੀ ਰਹਿਣ ਵਾਲੀ ਸੀ ਤੇ ਉੱਥੋਂ ਅੱਜ ਤੋਂ ਸੋਲਾਂ ਸਾਲ ਪਹਿਲਾਂ ਗਾਇਬ ਹੋਈ ਸੀ। ਤਾਂ ਫਿਰ ਸੋਹਨ ਜਲੰਧਰ ਚਲਾ ਜਾਂਦਾ ਹੈ ਤੇ ਉੱਥੋਂ ਦੇ ਇੱਕ ਪੁਲਿਸ ਥਾਣੇ 'ਚ ਜਾਂਦਾ ਹੈ। ਪੁਲਿਸ ਥਾਣੇ 'ਚ ਜਾ ਕੇ ਉਹ ਨੀਲਮ ਨਾਂ ਦੀ ਕੁੜੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਚੈੱਕ ਕਰਦਾ ਹੈ ਤੇ ਪੁਲਿਸ ਵਾਲਿਆਂ ਨੂੰ ਆਪਦੇ ਬਾਰੇ ਦੱਸਦਾ ਹੈ। ਹੁਣ ਮੋਹਨ ਨੂੰ ਵੀ ਪੁਲਿਸ ਵਾਲੇ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹ ਸੋਸ਼ਲ ਵਰਕਰ ਹੈ, ਉਹ ਸਮਾਜ ਸੇਵਾ ਕਰਦਾ ਹੈ। ਤਾਂ ਕਰਕੇ ਪੁਲਿਸ ਵਾਲੇ ਵੀ ਉਹਦੀ ਮਦਦ ਕਰਨ ਨੂੰ ਤਿਆਰ ਹੋ ਜਾਂਦੇ ਨੇ। ਤਾਂ ਫਿਰ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲੱਭਣਾ ਸ਼ੁਰੂ ਕਰ ਦਿੰਦੇ ਨੇ। ਫਿਰ ਉਹਨਾਂ ਨੂੰ ਥੋੜੀ ਦੇਰ ਬਾਅਦ ਨੀਲਮ ਦੀ ਗੁੰਮਸ਼ੁਦਗੀ ਦੀ ਰਿਪੋਰਟ ਮਿਲ ਜਾਂਦੀ ਹੈ। ਤਾਂ ਫਿਰ ਉਹ ਰਿਪੋਰਟ ਲੈ ਕੇ ਸੋਹਨ ਨੀਲਮ ਦੇ ਘਰੇ ਜਾ ਵੜਦਾ ਹੈ। ਜਿਵੇਂ ਨੀਲਮ ਦੇ ਘਰੇ ਗਿਆ ਸੀ ਤਾਂ ਸਾਹਮਣੇ ਨੀਲਮ ਦਾ ਬਾਪੂ ਬੈਠਾ ਸੀ, ਜਿਸ ਦਾ ਨਾਂ ਸੀ ਸੁਰਜੀਤ। ਤਾਂ ਸੁਰਜੀਤ ਨੂੰ ਜਾ ਕੇ ਨੀਲਮ ਬਾਰੇ ਪੁੱਛਣ ਲੱਗ ਜਾਂਦਾ ਹੈ ਕਿ ਨੀਲਮ ਨਾਂ ਦੀ ਕੁੜੀ ਤੁਹਾਡੀ ਹੈ? ਤਾਂ ਫਿਰ ਸੁਰਜੀਤ ਨੇ ਜਿਵੇਂ ਨੀਲਮ ਦਾ ਨਾਂ ਸੁਣਿਆ ਸੀ, ਉਸ ਦੀ ਅੱਖਾਂ 'ਚੋਂ ਹੰਝੂ ਆ ਗਏ ਸੀ ਤੇ ਉਹ ਰੋਣ ਲੱਗਿਆ ਸੀ ਤੇ ਉਹ ਕਹਿਣ ਲੱਗਿਆ ਕਿ ਅੱਜ ਤੋਂ ਸੋਲਾਂ ਸਾਲ ਪਹਿਲਾਂ ਮੇਰੀ ਆ ਕੁੜੀ ਗਾਇਬ ਹੋ ਗਈ ਸੀ। ਅਸੀਂ ਉਸ ਨੂੰ ਬਹੁਤ ਜ਼ਿਆਦਾ ਲੱਭਿਆ, ਪਰ ਉਹ ਸਾਨੂੰ ਕਿਤੇ ਨਹੀਂ ਮਿਲੀ। ਅਸੀਂ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਦਰਜ ਕਰਵਾਈ। ਪੁਲਿਸ ਵਾਲਿਆਂ ਨੇ ਵੀ ਨੀਲਮ ਨੂੰ ਬਹੁਤ ਲੱਭਿਆ, ਪਰ ਉਹਨਾਂ ਨੂੰ ਵੀ ਕਿਤੇ ਨਹੀਂ ਮਿਲੀ। ਥੱਕ ਹਾਰ ਕੇ ਅਸੀਂ ਇਹ ਸਭ ਰੱਬ ਭਰੋਸੇ ਛੱਡ ਦਿੱਤਾ। ਹੁਣ ਸੁਰਜੀਤ ਸਿੰਘ ਰੋ ਰਿਹਾ ਸੀ, ਤਾਂ ਫਿਰ ਸੋਹਣ ਉਹਨੂੰ ਚੁੱਪ ਕਰਾਉਂਦਾ ਹੈ ਤੇ ਕਹਿ ਦਿੰਦਾ ਹੈ ਕਿ ਹੁਣ ਤੋਂ ਇਹਨੂੰ ਰੋਣ ਦੀ ਲੋੜ ਨਹੀਂ ਹੈ, ਤੁਹਾਡੀ ਕੁੜੀ ਮਿਲ ਗਈ ਹੈ, ਤੁਸੀਂ ਮੇਰੇ ਨਾਲ ਚੱਲੋ ਤੇ ਤੁਸੀਂ ਉਸ ਕੁੜੀ ਨੂੰ ਪਛਾਣੋ ਤੇ ਫਿਰ ਆਪਾਂ ਉਸ ਨੂੰ ਘਰੇ ਲੈ ਆਵਾਂਗੇ। ਤਾਂ ਫਿਰ ਸੋਹਣ ਸੁਰਜੀਤ ਨੂੰ ਆਪਦੇ ਨਾਲ ਲਿਆਂਦਾ ਹੈ ਤੇ ਨਾਲ ਲਿਆ ਕੇ ਉਸ ਔਰਤ ਨੂੰ ਫੋਨ ਕਰਦਾ ਹੈ, ਜਿਸ ਔਰਤ ਨੇ ਨੀਲਮ ਬਾਰੇ ਦੱਸਿਆ ਸੀ। ਤਾਂ ਫਿਰ ਉਹ ਔਰਤ ਵੀ ਉੱਥੇ ਆ ਜਾਂਦੀ ਹੈ। ਤੇ ਇਸ ਤੋਂ ਬਾਅਦ ਸੋਹਣ ਉੱਥੋਂ ਦੇ ਪੁਲਿਸ ਥਾਣੇ ਨੂੰ ਫੋਨ ਕਰਦਾ ਹੈ ਤੇ ਉਹਨਾਂ ਨੂੰ ਸਾਰੀ ਗੱਲ ਦੱਸਦਾ ਹੈ। ਸਾਰੀ ਗੱਲ ਦੱਸ ਕੇ ਕਹਿੰਦਾ ਹੈ ਕਿ ਅਸੀਂ ਉਸ ਕੁੜੀ ਨੂੰ ਲੈਣ ਜਾ ਰਹੇ ਹਾਂ, ਜੇ ਤੁਹਾਡੀ ਲੋੜ ਹੋਈ ਤੇ ਤੁਸੀਂ ਸਾਨੂੰ ਸਪੋਰਟ ਕਰਨ ਵਾਸਤੇ ਉੱਥੇ ਆ ਜਿਓ। ਪੁਲਿਸ ਵਾਲਿਆਂ ਨੇ ਵੀ ਕਹਿ ਦਿੱਤਾ ਸੀ ਕਿ ਇੱਕ ਵਾਰ ਤੁਸੀਂ ਜਾਓ, ਜੇ ਉੱਥੇ ਸਾਡੀ ਲੋੜ ਪਈ ਤਾਂ ਸਾਨੂੰ ਦੱਸ ਦਿਓ। ਐਸੇ ਤਰ੍ਹਾਂ ਸੋਹਣ ਨੀਲਮ ਦੇ ਬਾਪੂ ਨੂੰ ਲੈ ਕੇ ਉਸ ਘਰੇ ਜਾਂਦਾ ਹੈ ਤੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ ਜਾਂਦਾ ਹੈ ਤੇ ਦਰਵਾਜ਼ਾ ਇੱਕ ਔਰਤ ਖੋਲ੍ਹਦੀ ਹੈ, ਪਰ ਉਹ ਚੰਗੀ ਤਰ੍ਹਾਂ ਦਰਵਾਜ਼ਾ ਨਹੀਂ ਖੋਲ੍ਹਦੀ। ਉਹ ਅੰਦਰ ਜਾਲੀ ਵਾਲੇ ਕਮਰੇ 'ਚ ਹੀ ਖੜੀ ਗੱਲ ਕਰਦੀ ਹੈ ਕਿ ਹਾਂਜੀ, ਦੱਸੋ ਕਿਹਨੂੰ ਮਿਲਣਾ ਹੈ? ਤਾਂ ਫਿਰ ਸੋਹਣ ਕਹਿੰਦਾ ਹੈ ਕਿ ਇੱਥੇ ਨੀਲਮ ਨਾਂ ਦੀ ਕੁੜੀ ਕੰਮ ਕਰਦੀ ਹੈ, ਅਸੀਂ ਉਹਨੂੰ ਮਿਲਣਾ ਹੈ, ਉਸ ਨੂੰ ਉਸਦਾ ਬਾਪੂ ਮਿਲਣ ਵਾਸਤੇ ਆਇਆ ਤੇ ਉਸ ਨੂੰ ਲਿਜਾਣ ਵਾਸਤੇ ਆਇਆ ਹੈ। ਤਾਂ ਫਿਰ ਉਹ ਔਰਤ ਕਹਿੰਦੀ ਹੈ ਕਿ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਇੱਥੇ ਇਸ ਤਰ੍ਹਾਂ ਦੀ ਕੋਈ ਕੁੜੀ ਨਹੀਂ ਹੈ। ਤਾਂ ਫਿਰ ਸੋਹਣ ਉਸ ਨੂੰ ਦਾਬ ਦੇ ਕੇ ਕਹਿੰਦਾ ਹੈ ਕਿ ਸਾਨੂੰ ਪਤਾ ਹੈ ਇੱਥੇ ਕੁੜੀ ਹੈ, ਕੰਮ ਕਰਦੀ ਹੈ, ਤੁਸੀਂ ਇੱਕ ਵਾਰ ਉਸ ਨੂੰ ਮਿਲਾ ਦੇਵੋ ਤੇ ਆ ਫਿਰ ਅਸੀਂ ਇੱਥੋਂ ਚਲੇ ਜਾਵਾਂਗੇ। ਪਰ ਉਹ ਔਰਤ ਮੰਨਣ ਵਾਸਤੇ ਤਿਆਰ ਨਹੀਂ ਸੀ। ਪਰ ਸੋਹਣ ਜਦੋਂ ਥੋੜਾ ਸਖਤੀ ਨਾਲ ਕਹਿੰਦਾ ਹੈ ਤਾਂ ਔਰਤ ਮੰਨ ਜਾਂਦੀ ਹੈ ਤੇ ਨੀਲਮ ਨੂੰ ਬੁਲਾ ਦਿੰਦੀ ਹੈ। ਨੀਲਮ ਨੇ ਜਿਵੇਂ ਗੇਟ ਤੇ ਖੜੇ ਆਪਦੇ ਬਾਪੂ ਨੂੰ ਵੇਖਿਆ ਸੀ ਤਾਂ ਨੀਲਮ ਸੋਹਣ ਨੂੰ ਕਹਿ ਦਿੰਦੀ ਹੈ ਕਿ ਆ ਮੇਰਾ ਬਾਪੂ ਨਹੀਂ ਹੈ।
ਤਾਂ ਜਿਵੇਂ ਹੀ ਸੋਹਨ ਨੇ ਇਹ ਗੱਲ ਸੁਣੀ ਸੀ, ਉਹ ਹੈਰਾਨ ਰਹਿ ਜਾਂਦਾ ਹੈ ਕਿ ਨੀਲਮ ਨੇ ਉਸ ਔਰਤ ਨੂੰ ਖੁਦ ਹੀ ਦੱਸਿਆ ਸੀ ਕਿ ਉਹ ਇਸ ਤਰ੍ਹਾਂ ਇਸ ਤਰ੍ਹਾਂ ਇਸ ਪਿੰਡ ਚੋਂ ਆਈ ਹੈ ਤੇ ਹੁਣ ਇਹ ਮੰਨਣ ਤੋਂ ਇਨਕਾਰ ਕਰ ਰਹੀ ਹੈ। ਤਾਂ ਫਿਰ ਸੋਹਨ ਸੁਰਜੀਤ ਨੂੰ ਲੈ ਕੇ ਪੁਲਿਸ ਥਾਣੇ 'ਚ ਆ ਜਾਂਦਾ ਹੈ ਤੇ ਥਾਣੇ 'ਚ ਆ ਕੇ ਸਾਰੀ ਗੱਲ ਦੱਸਦਾ ਹੈ ਤੇ ਥਾਣੇ ਵਾਲੇ ਨੂੰ ਕਾਰਵਾਈ ਕਰਨ ਵਾਸਤੇ ਕਹਿੰਦਾ ਹੈ। ਤਾਂ ਫਿਰ ਥਾਣੇ ਵਾਲੇ ਉਸ ਘਰੇ ਜਾਂਦੇ ਨੇ ਤੇ ਨੀਲਮ ਨੂੰ ਲੈ ਕੇ ਥਾਣੇ 'ਚ ਆ ਜਾਂਦੇ ਨੇ। ਹੁਣ ਨੀਲਮ ਨੂੰ ਉਸਦੇ ਬਾਪੂ ਦੇ ਸਾਹਮਣੇ ਪਾ ਦਿੱਤਾ ਸੀ, ਤਾਂ ਉਸਦਾ ਬਾਪੂ ਕਹਿੰਦਾ ਹੈ ਕਿ ਪੁੱਤ, ਤੂੰ ਮੈਨੂੰ ਪਛਾਣਿਆ ਨਹੀਂ? ਤਾਂ ਨੀਲਮ ਨੇ ਹੁਣ ਵੀ ਉਹਨੂੰ ਪਛਾਣ ਤੋਂ ਇਨਕਾਰ ਕਰ ਦਿੱਤਾ ਸੀ। ਉਹ ਕਹਿੰਦੀ ਹੈ ਕਿ ਆ ਮੇਰਾ ਬਾਪੂ ਨਹੀਂ ਹੈ। ਤਾਂ ਉਸਦਾ ਬਾਪੂ ਵੀ ਹੈਰਾਨ ਸੀ ਕਿ ਨੀਲਮ ਉਸ ਨੂੰ ਪਛਾਣਨ ਤੋਂ ਕਿਉਂ ਇਨਕਾਰ ਕਰ ਰਹੀ ਹੈ। ਤਾਂ ਫਿਰ ਸੋਹਨ ਨੂੰ ਵੀ ਲੱਗਣ ਲੱਗਿਆ ਸੀ ਕਿ ਹੋ ਸਕਦਾ ਸੁਰਜੀਤ ਕੋਈ ਮਨ ਘੜਤ ਕਹਾਣੀਆਂ ਬਣਾ ਰਿਹਾ ਹੋਵੇ। ਤਾਂ ਉਹ ਪੁੱਛਦਾ ਹੈ, ਕੋਈ ਇਦਾਂ ਦਾ ਨਿਸ਼ਾਨ ਦੱਸੋ ਜਿਹੜਾ ਕਿ ਨੀਲਮ ਦੇ ਸਰੀਰ ਤੇ ਹੋਵੇ, ਜਿਹੜਾ ਕਿ ਬਚਪਨ ਤੋਂ ਹੋਵੇ। ਤਾਂ ਫਿਰ ਨੀਲਮ ਦਾ ਬਾਪੂ ਦੱਸਦਾ ਹੈ ਕਿ ਨੀਲਮ ਬਚਪਨ 'ਚ ਅੱਗ 'ਚ ਗਿਰ ਗਈ ਸੀ ਤੇ ਇਹਦੇ ਪੈਰ ਤੇ ਮੱਚਣ ਦਾ ਨਿਸ਼ਾਨ ਹੈ। ਤਾਂ ਫਿਰ ਲੇਡੀ ਕਾਂਸਟੇਬਲ ਨੀਲਮ ਦੇ ਪੈਰ ਦਾ ਨਿਸ਼ਾਨ ਚੈੱਕ ਕਰਦੀ ਹੈ, ਉਹਨਾਂ ਨੂੰ ਪੈਰ ਤੇ ਮੱਚਣ ਦਾ ਨਿਸ਼ਾਨ ਮਿਲ ਜਾਂਦਾ ਹੈ। ਐਸੇ ਤਰ੍ਹਾਂ ਹੁਣ ਚੰਗੀ ਤਰ੍ਹਾਂ ਕਨਫਰਮ ਹੋ ਗਿਆ ਸੀ ਕਿ ਇਹ ਨੀਲਮ ਸੁਰਜੀਤ ਦੀ ਕੁੜੀ ਹੈ। ਫਿਰ ਦੋ ਲੇਡੀ ਕਾਂਸਟੇਬਲਾਂ ਨੀਲਮ ਨੂੰ ਦੂਜੇ ਕਮਰੇ 'ਚ ਲੈ ਜਾਂਦੀ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਪੁੱਛਦੀ ਹੈ ਕਿ ਦੱਸ ਸਾਨੂੰ ਗੱਲ ਕੀ ਹੈ, ਤੈਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਅਸੀਂ ਤੇਰੇ ਨਾਲ ਆ, ਹੁਣ ਤੂੰ ਥਾਣੇ 'ਚ ਆ ਗਈ ਹੈ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਨੀਲਮ ਨੂੰ ਜਿਵੇਂ ਥੋੜਾ ਜਿਹਾ ਹੌਸਲਾ ਮਿਲਿਆ ਸੀ, ਤਾਂ ਸਭ ਕੁਝ ਉਹ ਸੱਚ-ਸੱਚ ਦੱਸਣ ਨੂੰ ਤਿਆਰ ਹੋ ਜਾਂਦੀ ਹੈ ਤੇ ਉਹ ਕਹਿ ਦਿੰਦੀ ਹੈ ਕਿ ਸੁਰਜੀਤ ਹੀ ਮੇਰਾ ਬਾਪੂ ਹੈ, ਮੈਂ ਹੀ ਉਸ ਦੀ ਕੁੜੀ ਹਾਂ। ਤਾਂ ਫਿਰ ਨੀਲਮ ਨੂੰ ਸੁਰਜੀਤ ਕੋਲੇ ਲਿਆਇਆ ਜਾਂਦਾ ਹੈ ਤੇ ਸੁਰਜੀਤ ਅੱਗੋਂ ਰੋਣ ਲੱਗ ਰਿਹਾ ਸੀ, ਤਾਂ ਨੀਲਮ ਭੱਜ ਕੇ ਆਪਦੇ ਬਾਪੂ ਦੇ ਗਲ ਨਾਲ ਲੱਗ ਜਾਂਦੀ ਹੈ। ਫਿਰ ਉਹ ਪੁਲਿਸ ਵਾਲੇ ਨੂੰ ਸਾਰੀ ਕਹਾਣੀ ਦੱਸਦੀ ਹੈ ਕਿ ਜਦੋਂ ਮੈਂ ਸਕੂਲ ਜਾਣ ਲੱਗ ਰਹੀ ਸੀ ਤੇ ਮੈਂ ਛੋਟੀ ਜਿਹੀ ਸੀ, ਮੈਨੂੰ ਇੱਕ ਔਰਤ ਨੇ ਮੇਰੇ ਮੂੰਹ ਤੇ ਕੱਪੜਾ ਲਾ ਕੇ ਬੇਹੋਸ਼ ਕਰ ਦਿੱਤਾ ਤੇ ਮੈਨੂੰ ਇੱਕ ਥਾਂ ਤੇ ਲੈ ਕੇ ਆ ਗਏ। ਉਸ ਥਾਂ ਤੇ ਲਿਆ ਕੇ ਮੈਨੂੰ ਦੋ ਮਹੀਨੇ ਤੱਕ ਰੱਖਿਆ ਤੇ ਮੈਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਕੰਮ ਕਰਨਾ ਹੈ ਤੇ ਨਾਲੇ ਇਹ ਦੱਸਿਆ ਗਿਆ ਕਿ ਅੱਜ ਤੋਂ ਬਾਅਦ ਕਿਸੇ ਨੇ ਆਪਦੇ ਘਰ ਦੇ ਮੈਂਬਰ ਨੂੰ ਪਛਾਣਿਆ ਤਾਂ ਉਸਦੇ ਸਾਰੇ ਪਰਿਵਾਰ ਨੂੰ ਮਾਰ ਦਿੱਤਾ ਜਾਵੇਗਾ। ਦੋ ਮਹੀਨੇ ਤੱਕ ਉੱਥੇ ਜਿੰਨੇ ਵੀ ਬੱਚੇ ਲਿਆਏ ਗਏ ਸੀ, ਸਭ ਦੇ ਦਿਮਾਗ 'ਚ ਇਹੀ ਗੱਲ ਪਾਈ ਗਈ, ਇਹੀ ਡਰ ਬਿਠਾਇਆ ਗਿਆ ਕਿ ਕਿਸੇ ਨੇ ਜੇ ਪੁਲਿਸ ਕੋਲੇ ਜਾਣ ਦੀ ਕੋਸ਼ਿਸ਼ ਕੀਤੀ ਜਾਂ ਆਪਦੇ ਪਰਿਵਾਰ ਨੂੰ ਪਛਾਣਿਆ ਤਾਂ ਉਸਦੇ ਪਰਿਵਾਰ ਨੂੰ ਖਤਮ ਕਰ ਦਿੱਤਾ ਜਾਵੇਗਾ। ਹੁਣ ਛੋਟੇ-ਛੋਟੇ ਬੱਚਿਆਂ ਦੇ ਮਨ 'ਚ ਇਹ ਡਰ ਬਹਿ ਗਿਆ ਸੀ, ਤਾਂ ਕਰਕੇ ਉਹ ਕਿਸੇ ਨੂੰ ਕੁਝ ਨਹੀਂ ਦੱਸਦੇ ਸੀ। ਇਸੇ ਤਰ੍ਹਾਂ ਜਿੱਥੇ ਨੀਲਮ ਕੰਮ ਕਰਦੀ ਸੀ, ਉਹ ਪਰਿਵਾਰ ਵਿਆਹ ਤੇ ਗਿਆ ਹੋਇਆ ਸੀ। ਤਾਂ ਇੱਕ ਔਰਤ ਜੋ ਕਿ ਗੁਆਂਢ 'ਚ ਰਹਿੰਦੀ ਸੀ ਨੀਲਮ ਕੋਲੇ ਜਾਂਦੀ ਹੈ, ਤਾਂ ਨੀਲਮ ਉਸ ਨੂੰ ਆਪਦੀ ਸਾਰੀ ਗੱਲ ਦੱਸ ਦਿੰਦੀ ਹੈ ਤੇ ਨਾਲੇ ਨੀਲਮ ਉਸ ਨੂੰ ਕਹਿ ਦਿੰਦੀ ਹੈ ਕਿ ਅੱਗੇ ਗੱਲ ਕਿਸੇ ਨੂੰ ਨਾ ਦੱਸੀ। ਉਹ ਔਰਤ ਨੇ ਸੋਹਨ ਨੂੰ ਫੋਨ ਕਰ ਦਿੱਤਾ ਸੀ, ਤਾਂ ਫਿਰ ਸੋਹਨ ਨੇ ਸਾਰੀ ਕਾਰਵਾਈ ਕੀਤੀ ਸੀ। ਹੁਣ ਨੀਲਮ ਨੇ ਆਪਦੇ ਬਾਪੂ ਨੂੰ ਪਛਾਣ ਲਿਆ ਸੀ, ਤਾਂ ਫਿਰ ਸੋਹਨ ਸੁਰਜੀਤ ਤੇ ਨੀਲਮ ਨੂੰ ਲੈ ਕੇ ਉਹ ਜਲੰਧਰ ਆ ਜਾਂਦੇ ਨੇ ਤੇ ਸੁਰਜੀਤ ਦੇ ਘਰੇ ਚਲੇ ਜਾਂਦੇ ਨੇ। ਹੁਣ ਸੁਰਜੀਤ ਦਾ ਜਿਹੜਾ ਬਾਕੀ ਪਰਿਵਾਰ ਸੀ, ਉਹ ਵੀ ਨੀਲਮ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਸੀ ਤੇ ਪਿੰਡ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਸੀ ਕਿ ਨੀਲਮ ਮਿਲ ਗਈ ਹੈ, ਉਹ ਵੀ ਸੋਲਾਂ ਸਾਲਾਂ ਬਾਅਦ। ਉਸ ਤੋਂ ਬਾਅਦ ਸਾਰਾ ਪਰਿਵਾਰ ਬੜੀ ਹੰਸੀ ਖੁਸ਼ੀ ਰਹਿਣ ਲੱਗ ਜਾਂਦਾ ਹੈ ਤੇ ਸੁਰਜੀਤ ਸਿੰਘ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਉਸ ਦੀ ਸੋਲਾਂ ਸਾਲ ਪਹਿਲਾਂ ਗੁਆਚੀ ਹੋਈ ਧੀ ਮਿਲ ਗਈ ਸੀ, ਉਸ ਦਾ ਪਰਿਵਾਰ ਦਾ ਮੈਂਬਰ ਵਾਪਸ ਆ ਗਿਆ ਸੀ। ਨੀਲਮ ਨੇ ਸੋਲਾਂ ਸਾਲ ਹੁਣ ਇੰਨੇ ਦੁੱਖ ਝੱਲੇ ਸੀ, ਤਾਂ ਉਸ ਦਾ ਬਾਪੂ ਉਸ ਨੂੰ ਬੜੇ ਲਾਡਾਂ ਨਾਲ ਰੱਖਦਾ ਹੈ। ਤੇ ਇਧਰੋਂ ਪੁਲਿਸ ਉਸ ਪਰਿਵਾਰ ਕੋਲੇ ਦੁਬਾਰਾ ਜਾਂਦੀ ਹੈ ਤੇ ਉਹ ਸਾਰੇ ਪਰਿਵਾਰ ਨੂੰ ਥਾਣੇ ਬੁਲਾਇਆ ਜਾਂਦਾ ਹੈ। ਥਾਣੇ ਬੁਲਾ ਕੇ ਉਹਨਾਂ ਕੋਲੇ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੁਹਾਡੇ ਕੋਲੇ ਆ ਕੁੜੀ ਕਿੱਥੋਂ ਆਈ ਤੇ ਕਿਵੇਂ ਆਈ, ਕਿਉਂਕਿ ਥਾਣੇ ਵਾਲੇ ਨੂੰ ਪਤਾ ਲੱਗ ਗਿਆ ਸੀ ਤੇ ਨੀਲਮ ਨੇ ਦੱਸ ਦਿੱਤਾ ਸੀ ਕਿ ਕੋਈ ਹੋਰ ਵੀ ਜਵਾਕ ਸੀ ਜੋ ਕਿ ਉਸਦੇ ਨਾਲ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਚੱਕਿਆ ਸੀ ਤੇ ਇੱਕ ਥਾਂ ਤੇ ਸਾਰਿਆਂ ਨੂੰ ਇਕੱਠਿਆ ਰੱਖਿਆ ਸੀ। ਕਿਸੇ ਨੂੰ ਕਿੱਧਰ ਭੇਜ ਦਿੱਤਾ ਸੀ ਤੇ ਕਿਸੇ ਨੂੰ ਕਿੱਧਰ ਭੇਜ ਦਿੱਤਾ ਸੀ। ਥਾਣੇ ਵਾਲਿਆਂ ਨੂੰ ਸ਼ੱਕ ਸੀ ਕਿ ਇਸ ਪਰਿਵਾਰ ਦਾ ਹੱਥ ਵੀ ਇਹਦੇ ਵਿੱਚ ਹੋ ਸਕਦਾ ਹੈ, ਤਾਂ ਕਰਕੇ ਉਹ ਉਸ ਪਰਿਵਾਰ ਕੋਲੇ ਪੁੱਛਗਿੱਛ ਕਰਦੇ ਨੇ ਤੇ ਉਹਨਾਂ ਕੋਲੇ ਚੰਗੀ ਤਰ੍ਹਾਂ ਪੜਤਾਲ ਕਰਦੇ ਨੇ। ਐਸੇ ਤਰ੍ਹਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇੱਕ ਬੰਦੇ ਨੇ ਇਹਨਾਂ ਕੋਲੇ ਉਹ ਕੁੜੀ ਭੇਜੀ ਸੀ, ਤਾਂ ਫਿਰ ਉਹ ਉਸ ਬੰਦੇ ਬਾਰੇ ਪੁੱਛਦੇ ਨੇ। ਉਸ ਬੰਦੇ ਦਾ ਐਡਰੈਸ ਲੈ ਕੇ ਉਸ ਦੱਸੀ ਗਈ ਥਾਂ ਤੇ ਪੁਲਿਸ ਵਾਲੇ ਛਾਪਾ ਮਾਰਦੇ ਨੇ ਤੇ ਉੱਥੋਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਕੋਲੇ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਉਹ ਸਾਰਿਆਂ ਦੇ ਨਾਂ, ਪਤੇ, ਐਡਰੈਸ ਦੱਸ ਦਿੰਦੇ ਨੇ। ਜਿਵੇਂ ਉਹਨਾਂ ਨੂੰ ਐਡਰੈਸ ਮਿਲਿਆ ਸੀ, ਤਾਂ ਜਾ ਕੇ ਪੁਲਿਸ ਵਾਲੇ ਉਸ ਥਾਂ ਤੇ ਛਾਪਾ ਮਾਰਦੇ ਨੇ, ਤਾਂ ਉੱਥੇ ਉਹਨਾਂ ਨੂੰ ਬਾਰਾਂ ਜਵਾਕ ਹੋਰ ਮਿਲ ਜਾਂਦੇ ਨੇ। ਐਸੇ ਤਰ੍ਹਾਂ ਬਾਰਾਂ ਜਵਾਕਾਂ ਦੇ ਮਾਪਿਆਂ ਦਾ ਸਭ ਦਾ ਪਤਾ ਕੀਤਾ ਜਾਂਦਾ ਹੈ ਕਿ ਕੌਣ ਕਿੱਥੋਂ ਦਾ ਹੈ ਤੇ ਕੌਣ ਕਿੱਥੋਂ ਦਾ ਹੈ। ਐਸੇ ਤਰ੍ਹਾਂ ਪੁਲਿਸ ਸਭ ਜਵਾਕਾਂ ਨੂੰ ਉਹਨਾਂ ਦੇ ਘਰੇ ਪਹੁੰਚਾ ਦਿੰਦੀ ਹੈ। ਹੁਣ ਇੱਕ ਨੀਲਮ ਕਰਕੇ ਬਾਰਾਂ ਜਵਾਕਾਂ ਦੀ ਹੋਰ ਜ਼ਿੰਦਗੀ ਬਚ ਗਈ ਸੀ। ਸੋਹਣ ਦਾ ਵੀ ਇਸ ਕੰਮ 'ਚ ਬੜਾ ਯੋਗਦਾਨ ਰਿਹਾ ਸੀ। ਤਾਂ ਫਿਰ ਅਗਲੇ ਦਿਨ ਸਾਰੇ ਅਖਬਾਰ 'ਚ ਸਾਰੀ ਡਿਟੇਲ ਛਪਦੀ ਹੈ ਕਿ ਕਿਸ ਤਰ੍ਹਾਂ ਬੱਚਾ ਚੱਕਣ ਵਾਲਾ ਗਰੋਹ ਕਾਬੂ 'ਚ ਆਇਆ ਤੇ ਨਾਲੇ ਸੋਹਣ ਸਿੰਘ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਜਾਂਦਾ ਹੈ ਤੇ ਨਾਲੇ ਨੀਲਮ ਦਾ ਜ਼ਿਕਰ ਵੀ ਕੀਤਾ ਜਾਂਦਾ ਹੈ, ਜਿਸ ਕਰਕੇ ਬਾਰਾਂ ਮੁੰਡੇ ਆਪਦੇ ਪਰਿਵਾਰ ਨੂੰ ਮਿਲ ਸਕੇ। ਉਸ ਤੋਂ ਬਾਅਦ ਨੀਲਮ ਵਿਆਹ ਦੇ ਲਾਇਕ ਹੋ ਜਾਂਦੀ ਹੈ ਤੇ ਉਸ ਦਾ ਬਾਪੂ ਵਧੀਆ ਜਿਹਾ ਮੁੰਡਾ ਲੱਭ ਕੇ ਉਸ ਦਾ ਵਿਆਹ ਕਰ ਦਿੰਦਾ ਹੈ। ਹੁਣ ਨੀਲਮ ਆਪਦੇ ਪਤੀ ਨਾਲ ਆਪਦੇ ਘਰੇ ਬੜੀ ਰਾਜੀ ਖੁਸ਼ੀ ਰਹਿਣ ਲੱਗੇ ਸੀ। ਉਸ ਦਾ ਪਤੀ ਵੀ ਬਹੁਤ ਵਧੀਆ ਸੁਭਾਅ ਦਾ ਸੀ ਤੇ ਉਸ ਨੂੰ ਨੀਲਮ ਦੀ ਸਾਰੀ ਕਹਾਣੀ ਪਤਾ ਸੀ, ਤਾਂ ਕਰਕੇ ਉਹ ਨੀਲਮ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਹੈ ਤੇ ਉਸ ਨੂੰ ਖੁਸ਼ ਰੱਖਦਾ ਹੈ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਿਨ੍ਹਾਂ ਘਰਾਂ ਦੇ ਮੈਂਬਰ ਵਿਛੜ ਜਾਂਦੇ ਨੇ ਜਾਂ ਦੂਰ ਹੋ ਜਾਂਦੇ ਨੇ ਜਾਂ ਗੁਆਚ ਜਾਂਦੇ ਨੇ, ਉਹਨਾਂ ਦੇ ਉਹਨਾਂ ਮਾਪਿਓ ਤੇ ਕੀ ਬੀਤਦੀ ਹੈ, ਇਹ ਤਾਂ ਉਹੀ ਜਾਣਦੇ ਨੇ। ਤਾਂ ਦੋਸਤੋ, ਤੁਹਾਨੂੰ ਕਿਧਰੇ ਇਦਾਂ ਦਾ ਗੁੰਮਸ਼ੁਦਾ ਕੋਈ ਮਿਲੇ ਜਿਹੜਾ ਗੁਆਚਿਆ ਹੋਵੇ, ਤਾਂ ਉਸਦੇ ਘਰੇ ਉਸ ਦੇ ਬਾਰੇ ਜ਼ਰੂਰ ਦੱਸਿਆ ਕਰੋ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਈਓ ਦੋਸਤੋ। ਧੰਨਵਾਦ।